ਬੱਚਿਓ, ਆਪਾਂ ਅੱਜ ਗੁਰੂ ਸਾਹਿਬ ਦੀ ਕਿਰਪਾ ਸਦਕਾ ਸਹਸਕ੍ਰਿਤੀ ਦੀ ਸੰਥਿਆ ਸ਼ੁਰੂ ਕਰਨ ਜਾ ਰਹੇ ਹਾਂ ਤੇ ਗੁਰੂ ਸਾਹਿਬ ਦੀ ਕਿਰਪਾ ਸਦਕਾ ਆਪਾਂ ਇੱਕ ਇੱਕ ਸ਼ਲੋਕ ਦੀ ਜੋ ਸੰਥਿਆ ਕਰਵਾਵਾਂਗੇ, ਕਿਉਂਕਿ ਜਿੰਨੇ ਵੀ ਸ਼ਬਦ ਸਹਸਕ੍ਰਿਤੀ ਵਿੱਚ ਆਉਂਦੇ ਨੇ ਸਾਰੇ ਮਹਿੰਗੇ ਨੇ, ਸਾਰੇ ਕਠਿਨ ਨੇ, ਠੀਕ ਆ। ਤੇ ਸਭ ਤੋਂ ਬਾਣੀ ਮਹਿੰਗੀ ਸਹਸਕ੍ਰਿਤੀ ਹੈ। ਜਦੋਂ ਵੀ ਟੈਸਟ ਲੈਂਦੇ ਨੇ ਸ਼੍ਰੋਮਣੀ ਕਮੇਟੀ 'ਚ ਗ੍ਰੰਥੀ ਸਿੰਘ ਰੱਖਣਾ ਹੋਵੇ ਜਾਂ ਕਿਤੇ ਵੀ ਟੈਸਟ ਲੈਂਦੇ ਨੇ ਤੇ ਸਹਸਕ੍ਰਿਤੀ ਦਾ ਟੈਸਟ ਲੈਂਦੇ ਨੇ, ਠੀਕ ਆ। ਤੇ ਕੁਝ ਵੀਰ ਭਰਾ ਜਿਹੜੇ ਗ੍ਰੰਥੀ ਸਿੰਘ ਨੇ ਉਹ ਵੀ ਲਗਾ ਮਾਤਰਾ ਘੱਟ ਵੱਧ ਲਾ ਕੇ ਉਚਾਰਨ ਕਰਦੇ ਨੇ। ਤੇ ਅੱਜ ਆਪਾਂ ਇਹ ਗੁਰੂ ਸਾਹਿਬ ਦੀ ਕਿਰਪਾ ਸਦਕਾ ਉਪਰਾਲਾ ਸ਼ੁਰੂ ਕਰਨ ਲੱਗੇ ਹਾਂ ਕਿ ਸਹਸਕ੍ਰਿਤੀ ਦੀ ਸੰਗਤਾਂ ਦੇ ਬੜੇ ਮੈਸੇਜ ਆਏ ਸਨ ਕਿ ਸਹਸਕ੍ਰਿਤੀ ਦੀ ਜੋ ਸੰਥਿਆ ਕਰਾਓ। ਆਪਾਂ ਕਰਾਵਾਂਗੇ ਸ਼ਲੋਕ, ਇੱਕ ਇੱਕ ਸ਼ਲੋਕ ਕਰਕੇ, ਜਿੰਨੇ ਵੀ ਸ਼ਲੋਕ ਨੇ ਸਤਵੰਜਾ ਅਠਵੰਜਾ ਜਿੰਨੇ ਵੀ ਹੈਗੇ ਨੇ ਸਾਰੇ ਇੱਕ ਇੱਕ ਕਰਕੇ ਆਪਾਂ ਸੰਥਿਆ ਕਰਾਉਣੀ ਆ ਕਿ ਤੁਹਾਨੂੰ ਜਿਹੜੀ ਲਗਾ ਮਾਤਰਾ ਲੱਗੀਆਂ ਨੇ, ਠੀਕ ਆ, ਉਹਨਾਂ ਦੇ ਆਪਾਂ ਉਚਾਰਨ ਦੱਸਣੇ ਨੇ ਕਿਵੇਂ ਕਰਨੇ ਨੇ, ਠੀਕ ਆ। ਆਪਾਂ ਇਹ ਗਾ ਕਾਹਲ ਨਹੀਂ ਕਰਨੀ ਕਿ ਛੇਤੀ ਛੇਤੀ ਕਰ ਲਈਏ, ਹੌਲੀ ਹੌਲੀ ਸੰਥਿਆ ਕਰਨੀ ਹੈ ਤੇ ਨਾਲੇ ਪਕਾਉਣੀ ਵੀ ਨਾਲ। ਘੱਟੋ ਘੱਟ ਪੱਚੀ ਵਾਰ ਇਸ ਨੂੰ ਪੜ੍ਹਨਾ ਹੈ, ਵੱਧ ਭਾਵੇਂ ਪੰਜਾਹ ਵਾਰੀ ਪੜ੍ਹ ਲਓ, ਘੱਟੋ ਘੱਟ ਪੱਚੀ ਵਾਰ। ਤੇ ਯਾਦ ਕਰਨਾ ਹੈ। ਅੱਜ ਆਪਾਂ ਨਾਲੇ ਵਿਸਰਾਮ ਵੀ ਦੱਸਾਂਗੇ ਕਿੱਥੇ ਵਿਸਰਾਮ ਲਾਉਣੇ ਆ ਤੇ ਕਿਵੇਂ ਉਚਾਰਨ ਕਰਨਾ ਹੈ। ਸ਼ੁਰੂਆਤ ਹੁੰਦੀ ਹੈ ਇੱਕ ਓੰਕਾਰ, ਇੱਕ ਓੰਕਾਰ, ਇਸ ਤਰ੍ਹਾਂ ਉਚਾਰਨ ਕਰਨਾ, ਇੱਕ ਮਕਾਰ ਨਹੀਂ ਉਚਾਰਨ ਕਰਨਾ, ਇੱਕ ਓੰਕਾਰ। ਅੱਗੇ ਸਤਨਾਮ, ਸਤਨਾਮ ਨਹੀਂ ਉਚਾਰਨ ਕਰਨਾ, ਸਤਨਾਮ, ਸਤਨਾਮ ਨਹੀਂ ਪੜ੍ਹਨਾ, ਸਤਨਾਮ ਇਸ ਤਰ੍ਹਾਂ ਉਚਾਰਨ ਕਰਨਾ। ਕਰਤਾ ਪੁਰਖ, ਖੱਖੇ ਦੀ ਆਵਾਜ਼ ਪੁਰਖ, ਨਿਰਭਉ, ਨਿਰਵੈਰ, ਅਕਾਲ, ਅਕਾਲ ਇੱਥੇ ਐੜਾ ਲੱਗਾ, ਅਕਾਲ, ਅਕਾਲ ਮੂਰਤ, ਰਾਰੇ ਦੀ ਆਵਾਜ਼ ਪੂਰੀ ਕੱਢਣੀ, ਮੂਰਤ, ਮੂਰਤ ਨਹੀਂ ਬੋਲਣਾ, ਮੂਰਤ। ਅਜੂਨੀ, ਐੜਾ ਲੱਗਾ ਅਜੂਨੀ, ਅਜੂਨੀ ਉਚਾਰਨ ਕਰਨਾ। ਸੈਭੰ, ਸੱਸੇ ਦਲਾਵਾਂ ਭੱਬੇ ਉੱਤੇ ਟਿੱਪੀ, ਸੈਭੰ। ਇਸ ਨੂੰ ਕਈ ਸੰਗਤਾਂ ਭੰਗ ਬੋਲ ਜਾਂਦੀਆਂ, ਸੈਭੰਗ। ਭੰਗ ਤਾਂ ਬਣੇਗਾ ਜੇ ਇਹ ਇੱਥੇ ਗੱਗਾ ਲੱਗਾ ਹੋਵੇਗਾ, ਪਰ ਇੱਥੇ ਗੱਗਾ ਨਹੀਂ ਲੱਗਾ, ਇਸ ਨੂੰ ਸੈਭੰ, ਭੱਬੇ ਟਿੱਪੀ ਹਾਂ ਸੈਭੰ, ਭੱਬੇ ਉੱਤੇ ਟਿੱਪੀ ਲਾ ਕੇ ਇੱਥੇ ਰੋਕ ਦੇਣਾ, ਸੈਭੰ, ਭੰਗ ਨਹੀਂ ਉਚਾਰਨ ਕਰਨਾ।
ਭੰਗ,
ਸੈਭੰ ਗੁਰ ਪ੍ਰਸਾਦ, ਗੁਰ ਪ੍ਰਸਾਦ, ਪੱਪੇ ਦੇ ਪੈਰ 'ਚ ਰਰ ਲੱਗਾ ਹੈ, ਗੁਰ ਪ੍ਰਸਾਦ ਇਸ ਤਰ੍ਹਾਂ ਉਚਾਰਨ ਕਰਨਾ। ਅੱਗੇ ਸ਼ਲੋਕ ਸ਼ੁਰੂ ਹੁੰਦਾ ਹੈ, ਸ਼ਲੋਕ ਸਹਸਕ੍ਰਿਤੀ। ਸਹਿ ਕਈ ਨੂੰ ਸੰਗਤਾਂ ਨਾ ਸੰਸਕ੍ਰਿਤ ਪੜ੍ਹ ਜਾਂਦੀਆਂ ਕਿ ਸੰਸਕ੍ਰਿਤ, ਬਾਣੀ ਬੜੀ ਮਹਿੰਗੀ ਹੈ, ਸੰਸਕ੍ਰਿਤ ਦੀ ਬੜੀ ਬਾਣੀ ਕਠਿਨ ਹੈ। ਇਹ ਸੰਸਕ੍ਰਿਤ ਨਹੀਂ ਕਿ ਇਹਨੂੰ ਸਹਸਕ੍ਰਿਤੀ ਬੋਲਣਾ ਹੈ। ਕੀ ਬੋਲਣਾ ਹੈ?
ਸਹਸਕ੍ਰਿਤੀ।
ਹਾਂ, ਸਹਿਸ ਹਾਹਾ ਵੀ ਵਿੱਚ ਬੋਲਣਾ ਹੈ, ਸੱਸਾ ਹਾਹਾ ਸੱਸਾ, ਤਿੰਨੇ ਅੱਖਰ ਮੁਕਤੇ ਨੇ। ਸਹਸਕ੍ਰਿਤੀ। ਮਹੱਲਾ ਪਹਿਲਾ, ਇਸ ਨੂੰ ਮਹੱਲਾ ਬੋਲਣਾ ਹੈ, ਮਹਿਲਾ ਨਹੀਂ ਬੋਲਣਾ। ਇਸ ਨੂੰ ਮੰਮਾ ਹਾਹੇ ਉੱਤੇ ਅਧਕ ਲੱਲੇ ਕੰਨਾ, ਮਹੱਲਾ, ਮਹੱਲਾ ਪਹਿਲਾ। ਕਿਵੇਂ ਬੋਲਣਾ ਹੈ? ਬੋਲ ਕੇ ਦੱਸੋ ਆ।
ਸਲੋਕ ਸਹਸਕ੍ਰਿਤੀ ਮਹੱਲਾ ਪਹਿਲਾ।
ਹਾਂ, ਤੁਹਾਨੂੰ ਸਾਰਿਆਂ ਦੀ ਸਮਝ ਲੱਗ ਗਈ ਹੈ ਨਾ?
ਹਾਂਜੀ।
ਅੱਗੇ ਪੰਕਤੀਆਂ ਆਉਂਦੀਆਂ, ਪੜ ਪੁਸਤਕ ਸੰਧਿਆ ਬਾਦੰ। ਇਸ ਨੂੰ ਪੜ ਬੋਲਣਾ ਹੈ, ਭਾਰਾ ਉਚਾਰਨ ਕਰਨਾ ਹੈ। ਭਾੜਾ ਮਤਲਬ ਭਾਰਾ ਕਿਉਂ ਪੜਨਾ ਹੈ? ਰਾੜੇ ਦੇ ਥੱਲੇ ਅਲਹੰਤ ਲੱਗੀ ਹੋਈ ਹੈ, ਇਸ ਨੂੰ ਪੜ ਬੋਲਣਾ ਹੈ, ਪੜ
ਪੜ
ਭਾਰਾ ਬੋਲਣਾ। ਹਾਂ, ਪੜ ਪੁਸਤਕ, ਇੱਥੇ ਸੱਸੇ ਦੇ ਪੈਰ ਵਿੱਚ ਤੱਤਾ ਲੱਗਾ, ਅੱਧਾ ਛੋਟਾ ਤੱਤਾ ਲੱਗਾ, ਇਸ ਨੂੰ ਮਤਲਬ ਪੂਰਾ ਤੱਤਾ ਬੋਲ ਕੇ ਨਹੀਂ ਜਾਣਾ, ਪੁਸਤਕ ਨਹੀਂ ਬੋਲਣਾ। ਜਦੋਂ ਆਪਾਂ ਜਲਦੀ ਦੇ ਨਾਲ ਇਹ ਉਚਾਰਨ ਕਰਾਂਗੇ ਨਾ ਤੇ ਅੱਧਾ ਹੀ ਤੱਤਾ ਬੋਲਿਆ ਜਾਊਗਾ, ਪੁਸਤਕ। ਪੜ ਪੁਸਤਕ ਇਸ ਤਰ੍ਹਾਂ ਉਚਾਰਨ ਕਰਨਾ। ਪੜ ਪੁਸਤਕ ਸੰਧਿਆ ਬਾਦੰ, ਸੰਧਿਆ, ਇਸ ਨੂੰ ਢਿੱਲਾ ਨਹੀਂ ਉਚਾਰਨ ਕਰਨਾ। ਜਦੋਂ ਢਿੱਲਾ ਉਚਾਰਨ ਕਰਾਂਗੇ ਫਿਰ ਦੱਦੇ ਦੀ ਆਵਾਜ਼ ਇੱਥੇ ਆਵੇਗੀ। ਸੰਧਿਆ, ਸੰਧਿਆ ਉਚਾਰਨ ਕਰਨਾ, ਸੰਧਿਆ ਬਾਦੰ, ਇੱਥੇ ਵਿਸਰਾਮ ਲਾਉਣਾ ਹੈ। ਪੜ ਪੁਸਤਕ, ਇੱਥੇ ਵਿਸਰਾਮ ਲੱਗ ਜਾਣਾ।
ਠੀਕ ਹੈ,
ਸਿਲ ਪੂਜਸ, ਇੱਥੇ ਵਿਸਰਾਮ ਲੱਗਣਾ ਪੂਜਸ ਤੇ। ਇਹਨਾਂ ਦੋਨਾਂ ਸ਼ਬਦਾਂ ਨੂੰ ਪੋਲਾ ਉਚਾਰਨ ਕਰਨਾ ਹੈ। ਸਿਲ ਪੂਜਸ, ਸਿਲ ਪੂਜਸ, ਇਹ ਦੋਨੇ ਜਿਹੜੇ ਸ਼ਬਦ ਨੇ ਇਹ ਪੋਲੇ ਉਚਾਰਨ ਕਰਨੇ ਆ।
ਠੀਕ ਹੈ।
ਸਿਲ ਨਹੀਂ ਕਹਿਣਾ। ਸਿਲ ਪੂਜਸ ਬਗਲ ਸਮਾਦੰ, ਬਗਲ ਸਮਾਦੰ, ਦੱਦੇ ਟਿੱਪ ਧੱਦੇ ਟਿੱਪੀ ਸਮਾਦੰ। ਅੱਗੇ ਪੰਕਤੀ ਹੁੰਦੀ ਮੁਖ ਝੂਠ, ਇੱਥੇ ਵਿਸਰਾਮ ਲਾਉਣਾ। ਮੁਖ ਝੂਠ ਵਿਭੂਖਨ, ਵਿਭੂਖਨ ਖਨ ਖੱਖਾ ਤੇ ਨੰਨਾ, ਨੰਨੇ ਦੀ ਆਵਾਜ਼ ਉਚਾਰਨ ਕਰਨੀ ਇੱਥੇ, ਵਿਭੂਖਨ ਨਹੀਂ ਬੋਲਣਾ। ਆਪਾਂ ਜਦੋਂ ਵੀ ਗੁਰਬਾਣੀ ਦਾ ਉਚਾਰਨ ਕਰਨਾ, ਨੰਨੇ ਤੇ ਨਾਣੇ ਦਾ ਲਗਾ ਮਾਤਰਾ ਜ਼ਰੂਰ ਵੇਖਣੀ ਹੈ ਕਿ ਆਪਣੀ ਆਵਾਜ਼ ਨੰਨੇ ਦੀ ਨਿਕਲਦੀ ਪਈ ਜਾਂ ਨਾਣੇ ਦੀ ਨਿਕਲਦੀ ਪਈ ਹੈ। ਇੱਥੇ ਲੱਗਾ ਨੰਨਾ, ਵਿਭੂਖਨ ਸਾਰੰਗ। ਅੱਗੇ ਤ੍ਰੈਪਾਲ, ਤ੍ਰੈਪਾਲ ਉਚਾਰਨ ਕਰਨਾ, ਦਲਾਵਾਂ ਉੱਚਾ ਲੱਗੀਆਂ। ਤ੍ਰੈਪਾਲ, ਇੱਥੇ ਵਿਸਰਾਮ ਲੱਗ ਜਾਣਾ। ਤ੍ਰੈਪਾਲ ਤਿਹਾਲ ਵਿਚਾਰੰ। ਗਲ ਮਾਲਾ, ਇਸ ਨੂੰ ਗਲ ਨਹੀਂ ਬੋਲਣਾ, ਇਹ ਪੋਲਾ ਉਚਾਰਨ ਕਰਨਾ ਗਲ।
ਠੀਕ ਆ?
ਠੀਕ।
ਗਲ ਮਾਲਾ, ਇੱਥੇ ਵਿਸਰਾਮ ਲੱਗ ਜਾਣਾ ਮਾਲਾ ਤੇ। ਗਲ ਮਾਲਾ ਤਿਲਕ ਲਿਲਾਟੰ, ਲਿਲਾਟੰ ਟੈਂਕ ਉੱਤੇ ਟਿੱਪੀ ਲੱਗੀ ਹੈ, ਲਿਲਾਟੰ। ਠੀਕ ਆ? ਟੰਗ ਨਹੀਂ ਬੋਲਣਾ। ਜੇ ਟੰਗ ਲਿਟਾ ਇਹ ਟੰਗ ਬੋਲਾਂਗੇ ਤੇ ਅੱਗੇ ਗੱਗਾ ਲੱਗ ਜਾਵੇਗਾ। ਇਸ ਨੂੰ ਉਚਾਰਨ ਕਰਨਾ ਹੈ ਗਲ ਮਾਲਾ ਤਿਲਕ ਲਿਲਾਟੰ। ਕਿਵੇਂ ਬੋਲਣਾ ਹੈ?
ਗਲ ਮਾਲਾ ਤਿਲਕ ਲਿਲਾਟੰ।
ਹਾਂ, ਲੱਗੀ ਸਮਝ ਨਾ?
ਹਾਂਜੀ।
ਅੱਗੇ ਪੰਕਤੀ ਆਉਂਦੀ ਹੈ ਦੋਏ ਧੋਤੀ, ਇੱਥੇ ਵਿਸਰਾਮ ਲੱਗ ਜਾਣਾ। ਠੀਕ, ਵਿਸਰਾਮ ਦਾ ਮਤਲਬ ਹੁੰਦਾ ਰੁਕਣਾ। ਦੋਏ ਧੋਤੀ ਬਸਤਰ ਕਪਾਟੰ। ਅੱਗੇ ਪੰਕਤੀ ਜੋ ਜਾਣਸ, ਇੱਥੇ ਵਿਸਰਾਮ ਲਾਉਣਾ ਹੈ। ਜੋ ਜਾਣਸ ਬ੍ਰਹਮੰ, ਬ੍ਰਹਮੰ ਉਚਾਰਨ ਕਰਨਾ ਹੈ, ਜਿਹੜਾ ਹਾਹਾ ਹੈ, ਹਾਹੇ ਦੀ ਆਵਾਜ਼ ਉਚਾਰਨ ਕਰਨੀ ਹੈ, ਬ੍ਰਹਮ ਨਹੀਂ ਬੋਲਣਾ।
ਠੀਕ ਹੈ।
ਬ੍ਰਹਮੰ ਹਾਹਾ ਪੂਰਾ ਬੋਲਣਾ ਹੈ। ਬ੍ਰਹਮੰ ਕਰਮੰ। ਅੱਗੇ ਪੰਕਤੀ ਹੁੰਦੀ ਸਭ ਫੋਕਟ, ਇੱਥੇ ਵਿਸਰਾਮ ਲੱਗ ਜਾਣਾ। ਸਭ ਫੋਕਟ ਨਿਸ਼ਚੈ ਕਰਮੰ, ਨਿਸ਼ਚੈ ਉਚਾਰਨ ਕਰਨਾ ਹੈ ਕਿਉਂਕਿ ਚੱਚੇ ਤੇ ਲੱਗੀਆਂ ਦਲਾਵਾਂ ਇੱਥੇ, ਨਿਸ਼ਚੈ। ਠੀਕ ਆ? ਨਿਸ਼ਚੈ ਨਹੀਂ ਉਚਾਰਨ ਕਰਨਾ, ਇਹਨੂੰ ਪੜ੍ਹਨਾ ਨਿਸ਼ਚੈ, ਨਿਸ਼ਚੈ ਕਰਮੰ। ਅੱਗੇ ਪੰਕਤੀ ਹੁੰਦੀ ਕਹੋ ਨਾਨਕ, ਇੱਥੇ ਵਿਸਰਾਮ ਲਾਉਣਾ ਹੈ। ਇੱਕ ਤੁਸੀਂ ਇਹ ਧਿਆਨ ਦੇਣਾ ਹੈ, ਇੱਥੇ ਦੋ ਨੰਨੇ ਲੱਗੇ ਆ। ਕਿਤੇ ਵੀ ਨਾਨਕ ਦਾ ਨਾਮ ਆਉਂਦਾ ਤੇ ਨੰਨੇ ਦੇ ਨਾਲ ਹੀ ਆਉਂਦਾ, ਨਾਣੇ ਦੇ ਨਾਲ ਨਹੀਂ ਆਉਂਦਾ। ਤੇ ਉਚਾਰਨ ਕਰਨਾ ਨਾਨਕ,
ਨਾਨਕ,
ਨਾਨਕ, ਨੰਨੇ ਦੀ ਆਵਾਜ਼ ਉਚਾਰਨ ਕਰਨੀ ਹੈ। ਆਪਾਂ ਪੜ੍ਹਦੇ ਨਾਨਕ, ਨਾਣਾ ਪੜ੍ਹਦੇ ਹਾਂ, ਪਰ ਇੱਥੇ ਨੰਨੇ ਹੀ ਲੱਗੇ, ਨੰਨੇ ਦੀ ਆਵਾਜ਼ ਉਚਾਰਨ ਕਰਨੀ।
ਹਾਂਜੀ,
ਕਹੋ ਨਾਨਕ, ਇੱਥੇ ਵਿਸਰਾਮ ਲੱਗ ਗਿਆ। ਨਿਸ਼ਚੋ, ਇੱਥੇ ਲੱਗਿਆ ਕਨੌੜਾ। ਠੀਕ ਆ? ਕਨੌੜੇ ਦੀ ਆਵਾਜ਼ ਉਚਾਰਨ ਕਰਨੀ, ਨਿਸ਼ਚੋ, ਚੱਚੇ ਕਨੌੜਾ ਚੌ, ਨਿਸ਼ਚੋ, ਇੱਥੇ ਮੂੰਹ ਖੁੱਲੇਗਾ ਬੋਲਣ ਲੱਗਿਆ।
ਹਾਂਜੀ।
ਨਿਸ਼ਚੋ ਧਿਆਵੈ, ਧੱਦੇ ਦੇ ਥੱਲੇ ਮਾਤਰਾ ਲੱਗੀ ਹੋਈ ਹੈ, ਇਸ ਨੇ ਬਣ ਜਾਣਾ ਐੜਾ। ਧੱਦੇ ਸਿਹਾਰੀ ਐੜੇ ਕੰਨਾ ਵਾਵੇ ਦਲਾਵਾਂ, ਧਿਆਵੈ। ਸਮਝ ਲੱਗ ਗਈ ਨਾ?
ਹਾਂਜੀ।
ਹਾਂ, ਧਿਆਵੈ ਉਚਾਰਨ ਕਰਨਾ ਹੈ। ਅੱਗੇ ਪੰਕਤੀ ਹੁੰਦੀ ਬਿਨ ਸਤਗੁਰ, ਸਤਗੁਰ ਇੱਥੇ ਵਿਸਰਾਮ ਲੱਗ ਜਾਣਾ। ਬਿਨ ਸਤਗੁਰ ਬਾਟ ਨਾ ਪਾਵੈ, ਬਾਟ ਨਾ, ਇੱਥੇ ਨੰਨਾ ਮੁਕਤਾ, ਇਹਨੂੰ ਕੋਈ ਵੀ ਲਗਾ ਮਾਤਰਾ ਨਹੀਂ ਲੱਗੀ। ਇਸ ਨੂੰ ਨੰਨੇ ਦੀ ਮੁਕਤੀ ਦੀ ਆਵਾਜ਼ ਉਚਾਰਨ ਕਰਨੀ ਹੈ। ਕਿਵੇਂ ਕੱਢਣੀ ਹੈ? ਬਿਨ ਸਤਗੁਰ ਬਾਟ ਨਾ ਪਾਵੈ, ਨਾ ਪਾਵੈ, ਬਾਵੇ ਦੇ ਦਲਾਵਾਂ। ਤੁਹਾਨੂੰ ਸਾਰੀਆਂ ਪੰਕਤੀਆਂ ਸਮਝ ਲੱਗ ਗਈ ਹੈ?
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।